ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਫੇਰ ਤੁਹਾਨੂੰ ਵੀਡੀਓ ਦਿਖਾਉਣੇ ਆ ਪਿੰਡ ਲੋਹਾਖੇੜਾ। ਲੋਹਾਖੇੜਾ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ, ਨੇੜੇ ਧਨੌਲਾ ਮੰਡੀ ਦੇ ਰਹਿ ਜਾਂਦਾ। ਸਮਰਾ ਡੇਅਰੀ ਫਾਰਮ ਤੇ ਬਾਈ ਦਾ ਨਾਮ ਪ੍ਰਦੀਪ ਹੈ, ਜਿਹਦੇ ਕੋਲੋਂ ਵੀਡੀਓ ਬਣਾ ਰਹੇ ਆ। ਬਹੁਤ ਵੀਡੀਓ ਬਣਦੀਆਂ, ਕਾਰਨ ਇੱਕ ਹੈ ਦੋਸਤੋ ਵੀ ਇੱਥੇ ਪਸ਼ੂ ਬਹੁਤ ਸਾਰੇ ਵਿਕਰੀ ਵਾਲੇ ਹੁੰਦੇ ਆ। ਪੰਜ ਚਾਰ ਪਸ਼ੂ ਵਿਕ ਜਾਂਦੇ ਆ ਤੇ ਪੰਜ ਚਾਰ ਨਵੇਂ ਆ ਜਾਂਦੇ ਆ, ਡੇਲੀ ਦਾ ਰੂਟੀਨ ਹੈ। ਅੱਜ ਦੀ ਜਿਹੜੀ ਵੀਡੀਓ ਹੈ ਇਹਦੇ 'ਚ ਕੁਛ ਗਾਵਾਂ, ਕੁਛ ਹੀਫਰ, ਕੁਛ ਨਾਲ ਜਿਹੜੀਆਂ ਜਿਵੇਂ ਮੱਝ ਤੁਹਾਨੂੰ ਇੱਕ ਹੀ ਦਿਖਾਉਂਗਾ ਇਸ ਵੀਡੀਓ 'ਚ ਤੇ ਨਾਲ ਇੱਕ ਛੋਟਾ ਬੱਚਾ ਵੀ ਤੁਹਾਨੂੰ ਦਿਖਾ ਦੇਣਾ। ਸੋ ਇਹ ਦੱਸੋ ਪਸ਼ੂ ਅੱਜ ਦੀ ਇਸ ਵੀਡੀਓ 'ਚ ਤੁਹਾਨੂੰ ਦਿਖਾਉਣ ਵਾਲੇ ਜਿਹੜੇ ਮੈਂ ਬਾਹਰ ਕੱਢੇ ਆ ਉਹ ਦਿਖਾਵਾਂਗੇ। ਹਾਲਾਂਕਿ ਇਹ ਤੋਂ ਬਿਨਾਂ ਵੀ ਅੰਦਰ ਪਸ਼ੂ ਕੁਛ ਹੋਰ ਹੈਗੇ ਆ। ਜਿਹੜਾ ਭਰਾ ਕੋਈ ਵੀ ਪਸ਼ੂ ਖਰੀਦਣਾ ਚਾਹੁੰਦਾ ਉਹਨੂੰ ਵਾਰ-ਵਾਰ ਬੇਨਤੀ ਹਰੇਕ ਵੀਡੀਓ 'ਚ ਹੀ ਕਰੀਦੀ ਆ ਵੀ ਤੁਸੀਂ ਆ ਕੇ ਦੇਖ ਲਿਆ ਕਰੋ, ਆਪਦੀ ਤਸੱਲੀ ਜਿਹੜੀ ਉਹ ਪਸ਼ੂ ਦੀ ਕਰਕੇ ਫੇਰ ਖਰੀਦਿਆ ਕਰੋ। ਤੁਹਾਨੂੰ ਘਰ ਬੈਠਿਆਂ ਨੂੰ ਬਹੁਤ ਸਾਰੇ ਪਸ਼ੂ ਦਿਖਾਉਣ ਦੀ ਕੋਸ਼ਿਸ਼ ਰਹਿੰਦੀ ਹੈ। ਬਾਕੀ ਜਿਹੜੇ ਸੌਦੇ ਆ ਉਹ ਸਾਹਮਣੇ ਆ ਕੇ ਕਰਨੇ ਚਾਹੀਦੇ ਆ। ਆਓ ਮਿਲੀਏ ਬਾਈ ਨੂੰ, ਕਰਦੇ ਆ ਗੱਲਬਾਤ। ਪਹਿਲੇ ਨੰਬਰ ਤੇ ਇਧਰ ਚਾਰ ਵੱਡੀਆਂ ਵਹਿੜਾਂ ਕੱਢੀਆਂ ਹੋਈਆਂ, ਆਪਾਂ ਇੱਥੋਂ ਸ਼ੁਰੂਆਤ ਕਰਾਂਗੇ। ਪ੍ਰਦੀਪ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, ਅੱਜ ਆਪਾਂ ਲਗਭਗ ਬਾਰਾਂ ਤੇਰਾਂ ਨਗ ਦਿਖਾ ਰਹੇ ਹਾਂ।
ਹਾਂ, ਕੁਝ ਜਾਨਵਰ ਬਾਈ ਅੰਦਰ ਹੈਗੇ ਆ ਤੇ ਮੱਝਾਂ ਵੀ ਹੈਗੀਆਂ ਨੇ ਆਪਣੇ ਕੋਲੇ ਮੰਨ ਕੇ ਦਸ ਤੋਂ ਬਾਰਾਂ।
ਹੂੰ
ਬਾਕੀ ਬਾਈ ਰੂਟੀਨ 'ਚ ਹੀ ਹੁੰਦੇ ਆ ਜਾਨਵਰ। ਬਾਕੀ ਚਲੋ ਬਹੁਤ ਸੱਜਣ ਇਦਾਂ ਦੇ ਜਿਨ੍ਹਾਂ ਦਾ ਪਿਆਰ ਮਿਲਦਾ, ਬਾਹਰੋਂ ਫੋਨ ਆਉਂਦੇ ਨੇ।
ਹੂੰ
ਬਾਕੀ ਬਈ ਐ ਹੁੰਦਾ ਰੂਟੀਨ 'ਚ ਜਾਨਵਰ ਆਉਂਦੇ ਨੇ ਤੇ ਸਾਰੇ ਸੱਜਣ ਸਮਝਦਾਰ ਆਪਣੇ ਨਾਲੋਂ ਜ਼ਿਆਦਾ ਖਰੀਦਣ ਵਾਲੇ ਵੀ ਆਪਦਾ ਜਾਨਵਰ ਦੇ ਵੀਰੇ ਕੋਲੇ ਆ ਕੇ, ਜਿੱਦਾਂ ਹੁਣ ਕੱਲ ਵੀ ਲੈ ਕੇ ਗਏ ਨੇ, ਨਵੇਂ ਫਾਰਮ ਬਣੇ ਨੇ, ਚਾਰ ਚਾਰ ਪੰਜ ਪੰਜ ਬੜਾ ਇਕੱਠੀਆਂ ਬਾਈ, ਵੀ ਕੋਲੇ ਆ ਕੇ ਬਾਈ ਆਪਦੀ ਤਸੱਲੀ ਕਰਕੇ ਖਰੀਦ ਲਓ।
ਹੂੰ ਹੂੰ ਠੀਕ ਹੈ।
ਮੇਨ ਗੱਲ ਕੀ ਆ, ਅੱਗੋਂ ਜਿੰਨੀ ਕੁ ਆਪਾਂ ਨੂੰ ਡਿਟੇਲ ਮਿਲਦੀ ਆ ਆਪਾਂ ਉਨੀ ਕੁ ਡਿਟੇਲ ਦੱਸ ਦਿੰਦੇ ਆ।
ਹੂੰ
ਬਾਕੀ ਬਾਈ ਤੂੰ ਆਪਾਂ ਕਿੰਨਾ ਦੁੱਧ ਇਹਨਾਂ ਤੋਂ ਲੈ ਸਕਦੇ ਆ ਉਹ ਅਗਲੇ ਤੇ ਡਿਪੈਂਡ।
ਅਗਲੇ ਤੇ ਉਹਦੀ ਸਾਂਭ ਸੰਭਾਲ ਹੈ।
ਹਾਂ ਬਾਈ,
ਸਹੀ ਹੈ ਬਾਈ। ਪਹਿਲੇ ਨੰਬਰ ਤੇ ਗਾਂ ਖੜੀ ਹੈ।
ਇਹ ਚਾਰ ਦੰਦ ਵੱਛੀ ਆ ਬਾਈ ਤੇ ਦੂਜਾ ਸੂਆ ਸੂੰਦੀ ਆ ਬਾਈ ਜੀ।
ਹੂੰ
ਜੀਤ ਸੈਂਤੀ ਸੈਂਤੀ ਕਿਲੋ ਦੁੱਧ ਨੇ ਪਲੂਣ ਨੇ ਦਿੱਤਾ ਬਾਈ।
ਕਿੰਨਾ ਚਿਰ ਲੱਗ? ਠੀਕ ਹੈ।
ਇੱਕ ਹਫ਼ਤੇ ਦੀ ਕੱਚੀ ਆ ਤੇ ਸਵੈਲਿੰਗ ਜ਼ਰੂਰ ਇਹਨੇ ਪਾਉਣੀ ਸਟਾਰਟ ਕਰ ਰੱਖੀ ਹੈਗੀ।
ਹੂੰ ਹੂੰ
ਕਈ ਵਾਰ ਵੀਡੀਓ 'ਚ ਕਿਉਂਕਿ ਆਪਣੀ ਆਦਤ ਹੁੰਦੀ ਆ, ਹੁਣ ਪਿਛਲੀ ਵੀਡੀਓ 'ਚ ਆਪਣੇ ਕੋਲ ਇੱਕ ਵੈੜ ਦੇ ਲੰਪੀ ਦੇ ਦਾਗ ਸੀ, ਆਪਾਂ ਪਹਿਲਾਂ ਵੀਡੀਓ 'ਚ ਦੱਸਤਾ ਵੀ ਲੈ ਕੇ ਵੀ ਗਏ ਨੇ ਫਾਰਮ ਵਾਲੇ ਸੱਜਣ, ਪਰ ਆਪਣਾ ਫਰਜ਼ ਹੁੰਦਾ ਬਾਈ ਦੂਰੋਂ ਅਗਲਾ ਆਵੇ ਹਨਾ।
ਹੂੰ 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 ਠੀਕ ਹੈ,
ਇਹਨੂੰ ਸਵੈਲਿੰਗ ਜ਼ਰੂਰ ਆ ਬਾਈ। ਹਾਂ, ਹਾਈਟ ਹੂਟ ਦਾ ਅੰਦਾਜ਼ਾ ਲਾ ਸਕਦਾ, ਫੁੱਲ ਸਾਈਜ਼।
ਸਹੀ ਹੈ। ਪ੍ਰਦੀਪ ਬਾਈ ਰੇਟ ਕੀ ਰਹਿਣਗੇ?
ਰੇਟ ਬਾਈ ਜੀ ਜੀ ਤਾਂ ਮੇਨ ਗੱਲ ਇਹ ਹੁੰਦੀ ਆ ਬਾਈ, ਆਪਣੇ ਕੋਲੇ ਮੰਨ ਕੇ ਸੱਤਰ ਹਜ਼ਾਰ ਤੋਂ ਸਟਾਰਟ ਹੋ ਕੇ ਸਾਰੇ ਤਰ੍ਹਾਂ ਦੇ ਭਾਅ ਨੇ।
ਹੂੰ
ਪਚਾਸੀ ਹਜ਼ਾਰ ਦੀ ਰੇਂਜ ਦੀ ਵੀ ਨੇ, ਨੱਬੇ ਦੀਆਂ ਵੀ ਹੈਗੀਆਂ ਨੇ, ਲੱਖ ਦੀ ਵੀ ਹੈਗੀਆਂ ਤੇ ਬਾਕੀ ਡੇਢ ਦੀਆਂ ਵੀ ਹੈਗੀਆਂ, ਦੋ ਤੱਕ ਤੋਂ ਬਾਹਰ ਦੇ ਭਾਅ ਵੀ ਹੈਗੇ ਬਾਈ।
ਮਤਲਬ ਜਿੱਦਾਂ ਦਾ ਪਸ਼ੂ ਖਰੀਦਣਾ ਇੱਥੇ ਆ ਜੇ ਬੰਦਾ ਤੇ ਆ ਕੇ ਦੇਖੇ।
ਜਾਨਵਰ ਬਾਈ ਬਾਈ ਆਪਾਂ ਪਹਿਲਾਂ ਵੀ ਇਹ ਗੱਲ ਕਰਦੇ ਹੁੰਦੇ ਆ ਵੀ ਜਿਹਨੇ ਦਸ ਲੈਣੇ ਨੇ ਚਾਹੇ ਪੰਜ ਜਾਨਵਰ ਲੈ ਲਓ, ਵੀ ਬਰੀਡ ਵਾਲੇ ਲੈ ਲਓ ਹਨਾ।
ਹੂੰ ਸਹੀ ਹੈ। ਖੋਲੀ।
ਨੇੜੇ ਰੱਖੀ ਬਾਈ, ਭੱਜੂਗੀ।
ਸੋ ਦੋਸਤੋ ਤੋਰ ਕੇ ਤੁਹਾਨੂੰ ਦਿਖਾਉਣੇ ਆ। ਸੋ ਇਹ ਦੋਸਤੋ ਦੂਜਾ ਸੂਆ ਸੂੰਦੀ ਵੈੜ ਹੈ।
ਚਾਰ ਦੰਦ ਆ ਬਾਈ, ਦੁੱਧ ਚਾਲੀ ਕਿਲੋ ਦੁੱਧ ਇਹ ਨਾਰਮਲ ਪਾ ਦੂਗੀ।
ਠੀਕ ਹੈ, ਸੋ ਕੋਸ਼ਿਸ਼ ਕਰ ਰਹੇ ਹਾਂ ਵੀ ਇਹਨੂੰ ਵਧੀਆ ਤਰੀਕੇ ਨਾਲ ਤੁਹਾਨੂੰ ਇੱਥੋਂ ਤੋਰ ਕੇ ਦਿਖਾ ਸਕੀਏ।
ਸਿੱਧੀ ਹੌਲੀ ਤੋਰੀ ਥੋੜਾ ਭਾਈ ਦੀ।
ਢਾਂਚਾ ਦੇਖੋ, ਹਾਈਟ ਲੈਂਥ ਦੇਖੋ ਵੈੜ ਦੀ, ਹਵਾਨੇ ਦੀ ਤਿਆਰੀ ਸੋਹਣੀ ਫੜਦੀ ਆਉਂਦੀ ਹੈ।
ਕੁਲਵਿੰਦਰ ਬਾਈ, ਅੱਗੋਂ ਕਰਕੇ ਇੱਥੇ ਹੀ ਫੇਰ ਘੁਮਾ ਦਈਏ ਆਪਾਂ, ਥੋੜਾ ਅੱਗੋਂ ਮੋੜਿਓ।
ਤਿਆਰੀ ਤਾਂ ਬਾਈ ਇਹਨੇ ਇੰਨੀ ਕੁ ਕਰਨੀ ਆ, ਜੇ ਕਿਸੇ ਸੱਜਣ ਨੇ ਇਹਦੀ ਪਿਛਲੇ ਸੂਏ ਦੀ ਵੀਡੀਓ ਦੇਖਣੀ ਹੋਈ, ਆਪਣੇ ਕੋਲੇ ਹੈਗੀ ਆ।
ਹੂੰ ਹੂੰ ਠੀਕ ਹੈ,
ਬਿਲਕੁਲ ਆ ਤਾਂ ਹੁਣ ਥੋੜੀਆਂ ਭਲਾਂ ਪਾਈ ਫਿਰਦੀ ਆ, ਫਿੱਟ ਫਿੱਟ ਲੇਵਾਗਾ।
ਠੀਕ ਹੈ,
ਤੇ ਦੁੱਧ ਵੀ ਜਿੱਦਾਂ ਕਿ ਹੁਣ ਵਧੀਆ ਸਾਰੇ ਤਰ੍ਹਾਂ ਦੇ ਸੱਜਣਾਂ ਦੇ ਫੋਨ ਆਉਂਦਾ, ਕੋਈ ਕਹਿੰਦਾ ਚਾਲੀ ਕਿਲੋ ਵਾਲੀ ਲੈਣੀ ਆ, ਕੋਈ ਪੰਤਾਲੀ ਵਾਲੀ, ਕਿਉਂਕਿ ਆਪਣੇ ਕੋਲੇ ਲੈ ਕੇ ਪੱਚੀ ਕਿਲੋ ਤੋਂ ਬਾਈ ਸਾਰੇ ਤਰ੍ਹਾਂ ਦੇ ਜਾਨਵਰ ਆ ਫਾਰਮ
ਹੂੰ ਠੀਕ ਹੈ। ਸੋ ਇਹ ਪਹਿਲੇ ਨੰਬਰ ਤੇ ਗਾਂ ਦੇਖ ਲਓ, ਰੇਟ ਤੁਹਾਨੂੰ ਆਈਡੀਆ ਦੇਤਾ ਦੋਸਤੋ ਵੀ ਇੱਥੋਂ ਸ਼ੁਰੂਆਤ ਹੋ ਜਾਂਦੀ ਹੈ, ਬਾਕੀ ਪਸ਼ੂ ਆ ਕੇ ਦੇਖਿਆ ਕਰੋ ਜਿਹੜਾ ਵੀ ਖਰੀਦਣਾ।
ਬੰਦੇ।
ਬੰਦ ਬਈ। ਸੋ ਇਹ ਤੋਂ ਬਾਅਦ ਚ ਦੋ ਨੰਬਰ ਤੇ ਗਾਂ ਇੱਕ ਹੋਰ ਤੋਰਾਂਗੇ, ਇਹ ਪੂਰੇ ਵੱਡੇ ਕੱਦ ਕਾਠ ਦੀ ਵੈੜ ਸੀ।
ਬਾਕੀ ਬਾਈ ਇਹਨਾਂ ਦੇ ਸਾਰੀਆਂ ਦੇ ਰਿਕਾਰਡ ਨੇ ਵੀ ਹੁਣ ਜਿਵੇਂ ਆਹ ਵੈੜ ਫਾਰਮ ਚੋਂ ਆਈ ਹੈ, ਜਿੱਥੋਂ ਸਾਰ ਪੂਰੇ ਟੌਪ ਲੈਵਲ ਦੇ ਫਾਰਮ ਚੋਂ ਵੈੜ ਆਈ ਆ ਉਹ ਦੋ ਨੰਬਰ ਵਾਲੀ, ਤੇ ਇਕਵੰਜਾ ਕਿਲੋ ਦੁੱਧ ਇਹਦਾ ਦਿੱਤਾ ਹੋਇਆ ਵੈੜ ਦਾ।
ਹੂੰ ਹੂੰ ਕਿੰਨਾ ਚਿਰ ਲੈ ਜੂ ਸੂਣ ਚ?
ਇਹਦੇ ਬਾਈ ਹਲੇ ਵੀਹ ਦਿਨ ਪਏ ਆ ਵੱਛੀ ਦੇ, ਤੇ ਸਾਰਾ ਰਿਕਾਰਡ ਆ, ਸੀਮਨ ਤੋਂ ਲਾ ਕੇ ਸਾਰਾ ਰਿਕਾਰਡ ਆ।
ਠੀਕ ਹੈ, ਹੂੰ
ਤੇ ਮੁੱਲ ਵੀ ਅੱਜ ਦੀਆਂ ਜਿੰਨੀਆਂ ਗਾਵਾਂ ਨੇ ਸਾਰੀਆਂ ਤੋਂ ਵੀਰੇ ਹਾਈ ਰੇਟ ਦੀ ਇਹ ਵੈੜ ਆ।
ਠੀਕ ਹੈ,
ਸਾਰਾ ਰਿਕਾਰਡ ਮਿਲ ਜੂ ਇਹਦਾ ਟੋਟਲ ਬਾਈ।
ਹੂੰ
ਢਾਂਚਾ ਵੀ ਇਹਦਾ ਇਦਾਂ ਦੀ ਜਿਵੇਂ ਆਪਾਂ ਕਹਿੰਦੇ ਨੇ ਵੀ ਗਾਂ ਮੱਥੇ ਵੀ ਨਹੀਂ ਲੱਗਦੀ, ਛੇ ਦੰਦ ਆ ਬਾਈ, ਦੂਜਾ ਸੂਆ।
ਠੀਕ ਹੈ।
ਹੌਲੀ ਹੌਲੀ ਨੇੜੇ ਪੁੱਤ,
ਸੋ ਬਣਾਵਟ ਢਾਂਚੇ ਦੀ ਦੇਖੋ, ਫਿਕਸ ਹਵਾਨਾ ਦੋਸਤੋ ਗਾਂ ਦਾ, ਹਜੇ ਵੀਹਾਂ ਦਿਨਾਂ ਦੀ ਕੱਚੀ ਹੈ।
ਥੋੜੀਆਂ ਖੁੱਲੀਆਂ ਆਈਆਂ ਕਰਕੇ ਧੱਕਾ
ਚਮਕ ਦੇਖ ਸਕਦੇ ਹੋ ਉਹਦੇ ਰੰਗ ਦੇ ਵਿੱਚ ਤੁਸੀਂ, ਥਣ ਸੋਹਣੇ ਆ, ਬਿਲਕੁਲ ਸਿੱਧੇ ਆ ਚਾਰੇ ਥਣ, ਤੇ ਹਵਾਨਾ ਉੱਤੋਂ ਮੁੱਢ ਦੇਖੋ ਕਿੱਡਾ ਸੋਹਣਾ ਵੱਜਿਆ।
ਖੜਾ ਲਾ ਪੁੱਤ ਮਾੜੀ ਇੱਕ ਮਿੰਟ, ਥੋੜਾ ਜਿਹਾ ਨਾ ਬਾਈ ਫਾਰਮ ਚੋਂ ਖੁੱਲੀਆਂ ਆਈਆਂ ਕਰਕੇ ਨਾ। ਤਿਆਰੀ ਦੇਖੀ ਬਾਈ ਜੀ ਜੀ ਤਾਂ ਦੁੱਧ ਵੱਛੀ ਨਾਰਮਲ ਮੰਨ ਕੇ ਪਚਵੰਜਾ ਕਿਲੋ ਦੁੱਧ ਦੇ ਵੱਛੀ ਦੇ ਦੂਗੀ।
ਠੀਕ ਹੈ, ਲੈ ਚਲ ਬਾਈ,
ਬਰੀਡ ਕੁਆਲਿਟੀ ਵਾਲਾ ਬਾਈ ਕੋਈ ਮੁੱਲ ਹੀ ਨਹੀਂ ਇਹਦਾ।
ਲੈ ਚਲ ਬਈ। ਦੋ ਨੰਬਰ ਦੇ ਉੱਤੇ ਇਹ ਗਾਂ ਜਿਹੜੀ ਤੁਹਾਨੂੰ ਦਿਖਾ ਰਹੇ।
ਇਹ ਬਾਈ ਪੂਰੇ ਵਧੀਆ ਫਾਰਮਾਂ ਦੀਆਂ ਵਹਿੜਾਂ ਨੇ। ਆਪਣੀ ਇੱਕ ਆਦਤ ਹੋਰ ਆ ਬਾਈ, ਆਪਾਂ ਦੱਸ ਵੀ ਦਿੰਦੇ ਨੇ ਵੀ ਫਲਾਨੇ ਫਾਰਮ ਚੋਂ ਆਈ ਆ, ਕਿਉਂਕਿ ਕੋਈ ਸੱਜਣ ਲੈਂਦਾ ਪੈਸੇ ਇਨਵੈਸਟ ਕਰਦਾ, ਅੱਗੇ ਅਗਲਾ ਉਹਨਾਂ ਤੋਂ ਬਾਈ ਤੋਂ ਪੁੱਛ ਵੀ ਲੈਂਦਾ ਵੀ ਯਾਰ ਜਾਨਵਰ ਦਾ ਕਿੰਨਾ ਕੁ ਰਿਕਾਰਡ ਰਿਹਾ ਹੈਗਾ।
ਹੂੰ ਠੀਕ ਹੈ,
ਆਹ ਤੋਰ ਪੁੱਤ ਤੋਰ। ਇਹ ਵੱਛੀ ਵੀ ਬਾਈ ਦੂਜਾ ਸੂਆ ਸੂਗੀ, ਦੁੱਧ ਦਿੱਤਾ ਇਹਨੇ ਪੰਤਾਲੀ ਛਿਆਲੀ ਕਿਲੋ, ਤੇ ਹਲੇ ਦਿਨ ਇਹਦੇ ਪੰਦਰਾਂ ਤੋਂ ਸੋਲਾਂ ਦਿਨ ਪਏ ਨੇ।
ਹੂੰ
ਇਹ ਤਾਂ ਐ ਮੰਨ ਲਾ ਬਾਈ ਕਈ ਵਾਰ ਕੋਈ ਸੱਜਣ ਇਕੱਠੀਆਂ ਵਹਿੜਾਂ ਪਰਚੇਜ ਕਰਨ ਵਾਲਾ, ਇੱਕੋ ਜਿਹਾ ਟੌਪ ਦੀਆਂ ਵਹਿੜਾਂ ਖੜੀਆਂ ਨੇ।
ਹੂੰ ਠੀਕ ਹੈ। ਸੋ ਸੋ ਇਹ ਹੂੰ
ਇਹਦੇ ਪੰਦਰਾਂ ਦਿਨ ਪਿਆ ਬਾਈ, ਰਿਕਾਰਡ ਸਾਰਾ ਸੀਮਣਾ ਸੂਮਣਾ ਦਾ ਏ ਟੂ ਜ਼ੈਡ। ਹੌਲੀ ਹੌਲੀ ਹੌਲੀ, ਥੋੜ੍ਹੀਆਂ ਖੁੱਲੀਆਂ ਆਉਂਦੀਆਂ ਕਰਕੇ ਨਾ ਧੱਕਾ ਬਹੁਤ ਕਰਦੀਆਂ। ਇੱਕ ਹੋਰ ਆ ਬਾਈ, ਇਹ ਨਹੀਂ ਵੀ ਤੀਜਾ ਸੂਆ ਆਪਾਂ ਦੂਜੇ ਕਹਿ ਦਾਂਗੇ, ਉਹ ਕੰਮ ਵੀ ਨਹੀਂ। ਜਿਹੜੀ ਜਾਨਵਰ ਦੀ ਜਿੰਨੀ ਰਿਪੋਰਟ ਆ ਕਲੀਅਰ ਆ, ਉਹ ਕਲੀਅਰ ਹੀ ਦੇਵਾਂਗੇ।
ਹੂੰ
ਚੱਲ ਪੁੱਤ ਚੱਲ। ਵੱਡੇ ਲੈਵਲ ਦੀਆਂ ਵੱਛੀਆਂ ਨੇ ਬਾਈ, ਜਿੱਦਾਂ ਆਪਾਂ ਕਹਿੰਦੇ ਨੇ ਇਦਾਂ ਦੇ ਜਾਨਵਰ ਦੀ ਛਾਂਟੀ ਮਾਰ ਕੇ ਵੀ ਆਪਾਂ ਕੱਢਣੀ ਬਹੁਤ ਔਖੀ ਆ। ਥੱਲੋਂ ਵੀ ਇੰਨਾ ਕੁ ਸੋਹਣਾ ਹਵਾਨਾ ਇਹਨੇ ਤਿਆਰ ਕਰਨਾ ਵੀ ਜਿਹੜੀ ਚੀਜ਼ ਨੇੜਿਓਂ ਦਿਖਾ ਦਿੰਨੇ ਆਪਾਂ ਐਨ ਪੂਰੀ ਬਾਈ। ਦੇਖ ਜਿੰਨੀ ਕਹਦੇ ਉਨੀ ਸਪੇਸ। ਉੱਪਰੋਂ ਆਹ ਚੀਜ਼ ਕਹਿ ਦਿੰਦੇ ਆਪਾਂ ਬਾਈ, ਆਖਰ ਨੂੰ ਦੁੱਧ ਵਾਲੇ ਕਰੈਕਟਰ ਹੁੰਦਾ। ਹੁਣ ਗਾਂ ਤਾਂ ਬਾਈ ਰੰਗ ਦੇਖ ਕੇ ਹਰ ਬੰਦਾ ਲੈ ਲੈਂਦਾ, ਪਰ ਅਸਲ ਜਿਹੜੇ ਜਾਨਵਰ ਦੇ ਕਰੈਕਟਰ ਆ, ਦੁੱਧ ਦਾ ਜਾਨਵਰ ਦੀ ਬਰੀਡ ਨੇ ਦੇਣਾ ਬਾਈ।
ਹੂੰ ਇਹ ਤੋਂ ਅੱਗੇ ਬਾਈ ਜਿਹੜੀ ਗੱਲ।
ਬਾਈ ਇਹ ਵੈੜ ਆ ਜਿਹੜੀ, ਇਹ ਆਈ ਆਪਣੇ ਬਾਈ ਭੰਗੂ ਦੇ ਫਾਰਮ ਚੋਂ।
ਹੂੰ
ਬਾਈ ਇਹ ਤੀਜਾ ਸੂਆ ਸੂਗੀ ਵੀ ਕਈ ਵਾਰ ਆਪਾਂ ਹਨਾ ਵੀ, ਪਰ ਇਹਦੀ ਫੇਸ ਕੁਆਲਿਟੀ ਤੇ ਹੋਰ ਆ, ਇਹ ਤੇ ਲੱਗਦੀ ਵੀ ਜਿਵੇਂ ਦੂਸਰੇ ਸੂਏ ਸੂਗੀ।
ਹੂੰ
ਦੁੱਧ ਨੇ ਦਿੱਤਾ ਬਾਈ ਬਿਆਲੀ ਤਰਤਾਲੀ ਕਿਲੋ।
ਹਜੇ ਕੱਚੀ ਲੱਗਦੀ ਆ ਉਹ।
ਇਹਦੇ ਬਾਈ ਦਿਨ ਪੱਚੀ ਪਿਆ ਹਲੇ, ਮਹੀਨਾ ਮੰਨ ਕੇ ਲਵੇ ਵੀ ਜਿਹੜਾ ਸੱਜਣ ਲੈਂਦਾ, ਪਰ ਵੀ ਇਹਨੇ ਬਿਆਲੀ ਤਰਤਾਲੀ ਕਿਲੋ ਦੁੱਧ ਦਿੱਤਾ ਹੋਇਆ।
ਹੂੰ
ਬਾਕੀ ਹੋਰ ਆ ਬਾਈ ਜਿਹੜੇ ਅੱਜ ਤੋਂ ਪੰਦਰਾਂ ਵੀਹ ਦਿਨਾਂ ਦੇ ਵਿੱਚ ਵਹਿੜਾਂ ਸੂਣਗੀਆਂ, ਸਾਰੀਆਂ ਬਹੁਤ ਵਧੀਆ ਟਾਈਮ 'ਚ ਸੂਣਗੀਆਂ, ਕਿਉਂਕਿ ਹਲੇ ਹੁਮਸ ਜੀ ਦਾ ਕਰਨ ਵਾਲੇ ਉਹ ਲੰਘ ਜਾਣਾ ਉਦੋਂ ਨੂੰ।
ਹੂੰ ਸਹੀ,
ਘੁਮਾ ਲਈ ਇੱਥੇ ਇੱਕ ਵਾਰ ਫਿਰ। ਇਹ ਤੀਜਾ ਸੂਆ ਸੂ ਬਾਈ, ਦੰਦਾਂ ਦੀ ਜਵਾਨ ਆ।
ਠੀਕ ਹੈ। ਹੂੰ
ਅੱਜ ਵਾਲਾ ਰੇਟ ਇਹਦਾ ਜਿਹੜਾ ਬਾਈ ਇੱਕ ਪੰਤਾਲੀ ਦੀ ਆਪਾਂ ਇਹ ਵੈੜ ਦੇ ਦਿਆਂਗੇ। ਤਿਆਰੀ ਤੇ ਤਾਂ ਇਹ ਵੈੜ ਦਾ ਕੋਈ ਮੁੱਲ ਹੀ ਨਹੀਂ ਹੈਗਾ
ਪ੍ਰਦੀਪ, ਇੱਧਰ ਉਹ ਇੱਕ ਵੱਛੀ ਖੜੀ ਹੈ, ਇਹਦੇ ਬਾਰੇ ਆਪਾਂ ਡਿਟੇਲ ਦੇ ਦਈਏ, ਉਦੋਂ ਬਾਅਦ ਚ ਫਿਰ ਗਾਵਾਂ ਜਿਹੜੀਆਂ ਉਹ ਦੂਜੀਆਂ ਦਿਖਾਉਣ।
ਬਾਈ। ਉਹ ਸੱਤ ਮਹੀਨਿਆਂ ਦਾ ਬੱਚਾ ਹੈਗਾ ਤੇ ਆਪਣਾ ਰਮਾਡਾ ਦੀ ਇਹ ਆਪ ਆ।
ਹੂੰ ਹੂੰ
ਤੇ ਆ ਸਿੰਗ ਵੀ ਦਿਖਾ ਦਿੰਨੇ, ਅੱਜ ਚਾਰ ਦਿਨ ਹੀ ਹੋਇਆ ਹਲੇ ਸਿੰਗ ਕਢਾਇਆ ਨੂੰ, ਹੁਣ ਕਢਾਇਆ ਸਿੰਗ ਇਹਦੇ।
ਠੀਕ ਹੈ, ਠੀਕ ਹੈ।
ਸੱਤ ਮਹੀਨਿਆਂ ਦਾ ਬੱਚਾ, ਕੋਈ ਐਕਸਟਰਾ ਥਣ ਨਹੀਂ ਮੰਨ ਕੇ ਇਹਦੇ।
ਹੂੰ
ਬਰੀਡ ਕੁਆਲਿਟੀ ਦਾ ਬਾਈ ਦੱਸਣ ਦੀ ਜ਼ਰੂਰਤ ਨਹੀਂ।
ਕੀ ਰੇਟ 'ਚ ਦੇ ਦਿਆਂਗੇ?
ਇਹ ਪੈਂਤੀ ਹਜ਼ਾਰ ਦਾ ਬੱਚਾ ਦੇਵਾਂਗੇ ਬਾਈ।
ਤੋਰ ਦਈਏ ਇਹਨੂੰ।
ਹਾਂ ਤੋਰ ਤੋਰ ਕੇ ਦਿਖਾ ਦੇ ਪੁੱਤ।
ਸੋ ਦੋਸਤੋ, ਪੈਂਤੀ ਹਜ਼ਾਰ ਦੀ ਇਹ ਵੱਛੀ, ਸੱਤ ਕੁ ਮਹੀਨੇ ਉਮਰ ਆ, ਸਿੰਗ ਹੋਣ ਦਾ ਅੱਗੇ ਆ।
ਬਹੁਤ ਬਰੀਡ ਵਾਲਾ ਬੱਚਾ ਬਾਈ। ਜਿਵੇਂ ਅਸਲ ਜੇ ਹੁਣ ਇਦਾਂ ਦੀ ਬੱਚੀ ਆਪਾਂ ਦੇਖੀਏ ਬਈ ਦਸ ਹਜ਼ਾਰ ਦੀ ਵੀ ਮਿਲ ਜਾਂਦੀ ਆ, ਪਰ ਜਿਹੜੀ ਬਲੱਡ ਲਾਈਨ ਆ, ਮੰਨ ਲਓ ਬਲੱਡ ਲੈਣੀ ਆ।
ਹੂੰ ਲਿਆ ਘੁਮਾ ਕੇ ਬਈ। ਸੋ ਇਹ ਬੱਚਾ ਤੁਹਾਨੂੰ ਦਿਖਾ ਦਈਏ, ਉਦੋਂ ਬਾਅਦ 'ਚ ਫਿਰ ਆਪਾਂ ਕੁਛ ਹੀਫਰ ਦਿਖਾਉਣੇ ਆ, ਫਿਰ ਗਾਵਾਂ ਦੁੱਧ ਵਾਲੀਆਂ ਤੇ ਲਾਸਟ ਉੱਤੇ ਇੱਕ ਝੋਟੀ ਤੋਰਾਂਗੇ। ਠੀਕ ਹੈ ਬਈ, ਲੈ ਜਾ। ਸੋ ਇਹ ਤੋਂ ਬਾਅਦ ਚ ਦੋਸਤੋ ਕੁਛ ਤੁਹਾਨੂੰ ਵੱਛੀਆਂ ਦਿਖਾਉਣੇ ਆ।
ਤੋਰ ਤੋਰ
ਪ੍ਰਦੀਪ, ਇਹ ਹੀਫਰ ਤਿੰਨ ਆ ਮੇਰੇ ਖਿਆਲ ਚ ਇਸ ਟਾਈਮ।
ਹੀਫਰ ਬਾਈ ਨਾਲ ਹੁੰਦੇ ਆਪਾਂ ਜਿਹੜਾ ਫਾਰਮ ਲਿੱਤਾ ਸੀ ਉਦੋਂ ਇੱਕ ਵਾਰ ਆਪਣੀ ਹੀਫਰ ਤਿੰਨ ਹੋਰ ਆਉਣੇ ਨੇ, ਉਹ ਮੰਨ ਕੇ ਸ਼ਾਮ ਨੂੰ ਚਾਰ ਪੰਜ ਵਜੇ ਆ ਜਾਣਗੇ।
ਹੂੰ ਹੂੰ
ਕਈ ਵਾਰ ਕੋਈ ਮੰਨ ਕੇ ਸੱਜਣ ਆਉਂਦਾ ਹੋਇਆ, ਇਕੱਠੇ ਹੀਫਰ ਚਾਰ ਪੰਜ ਦਾ ਸੌਦਾ ਕਰਨਾ ਤੇ ਇਕੱਠੀਆਂ ਸ਼ਾਮ ਨੂੰ ਤਿੰਨ ਆ ਜਾਣਗੀਆਂ। ਤੋਰ ਬਾਈ ਇਹਦੇ ਰਹਿੰਦੇ ਆ ਡੇਢ ਮਹੀਨੇ ਤੋਂ ਉੱਪਰ ਤੇ ਦੋ ਮਹੀਨੇ ਤੋਂ ਘੱਟ ਦਾ ਟਾਈਮ ਹੈ ਇਹਦਾ।
ਕਿੰਨਾ ਚਿਰ ਦੀ ਗੱਭਣ ਹੈ ਇਹ ਵੱਛੀ? ਠੀਕ ਹੈ।
ਤੇ ਯੈਟ ਦੇ ਸੀਮਨ ਦੀ ਆਪ ਆ ਬਾਈ, ਤੇ ਅੱਗੇ ਰਮਾਡਾ ਤੋਂ ਸੈਕਸਡ ਤੋਂ ਗੱਭਣ ਆ ਬਾਈ।
ਹੂੰ ਠੀਕ ਹੈ।
ਹਾਂਜੀ, ਦੰਦਾਂ ਦੀ ਬਾਈ ਜੀ ਦੁੱਗ ਦੇ ਦੰਦ ਤੋੜ ਕੇ ਚੌਕ ਦੇ ਚੱਕ ਰਹੀ ਆ ਬਾਈ, ਕਿਉਂਕਿ ਬਾਈ ਬਾਡੀ ਜਿਹੜਾ ਇਹਦਾ ਵਜਨ ਆ ਬਾਈ, ਬੋਡੀ weight ਬਹੁਤ ਜ਼ਿਆਦਾ।
ਦੰਦੋਂ ਕਿਵੇਂ ਇਹ ਭਲਾ? ਠੀਕ ਹੈ, ਹੂੰ
ਜੇ ਆਪਾਂ ਅੱਜ ਜਿਹੜਾ ਇਹਦਾ ਦੇਖ ਰਹੇ ਆ ਤੇ ਨਸਲ ਬਰੀਡ, ਕਿਉਂਕਿ ਇੰਨਾ ਬੋਡੀ weight ਬਾਈ ਉਮਰ ਦੇ ਹਿਸਾਬ ਨਾਲ ਹੀ ਹੁੰਦਾ।
ਹੂੰ ਸਹੀ ਹੈ। ਅੱਛਾ, ਕੀ ਰੇਟ ਇਹਦਾ ਰਹੂਗਾ?
ਰੇਟ ਬਾਈ ਜਿਵੇਂ ਤਿੰਨ ਨੇ ਇਹ, ਕਈ ਵਾਰ ਵੀ ਉਹ ਅਲੱਗ-ਅਲੱਗ ਦਾ ਸੌਦਾ ਤਾਂ ਉਦਾਂ ਕਰ ਲਾਂਗੇ।
ਹੂੰ
ਇਹ ਮੱਛੀ ਆਪਾਂ ਇੱਕ ਸੱਠ ਦੀ ਮੱਛੀ ਦੇਵਾਂਗੇ ਬਾਈ।
ਠੀਕ ਹੈ,
ਮੇਨ ਗੱਲ ਬਾਈ ਜੀ ਤਾਂ ਆਪਾਂ ਅੱਗੇ ਵੀ ਵਹਿਣਾ ਦਿਖਾਵਾਂਗੇ, ਰੇਟ ਤਾਂ ਬਾਈ ਜਾਨਵਰ ਜਾਨਵਰ ਦੀ ਰੇਟ ਆ ਹਨਾ।
ਸਹੀ ਹੈ,
ਵੀ ਜੇ ਹੁਣ ਆਪਾਂ ਕਹੀਏ ਆਪਾਂ ਨੂੰ ਵੀ ਮੂਹਰੋਂ ਰੇਟ ਲਾ ਕੇ ਲੈਣੀਆਂ ਪੈਂਦੀਆਂ, ਜਿਹੜਾ ਚੰਗਾ ਜਾਨਵਰ ਆ ਕੋਈ ਨਹੀਂ ਕੱਟ ਦਿੰਦਾ ਅੱਗੋਂ।
ਸਹੀ ਹੈ। ਅੱਛਾ, ਇਦੋਂ ਅੱਗੇ ਜਿਹੜੀਆਂ ਵੈੜਾਂ ਖੜੀਆਂ।
ਇਹ ਬਾਈ ਦੋਂਦੀ ਆ,
ਠੀਕ ਹੈ, ਇਹ ਕਿੰਨੇ ਚਿਰ ਦੀ ਗੱਭਣ?
ਇਹਨੂੰ ਤੁਰ।
ਪ੍ਰਦੀਪ, ਦੋ ਨੰਬਰ ਵਾਲੀ ਬਾਰੇ।
ਇਹ ਬਾਈ ਬੱਚੀ ਦੀ ਏ ਆਈ ਦੀ ਡੇਟ ਦੂਜੇ ਮਹੀਨੇ ਦੀ ਆ ਬਾਈ, ਉਹ ਪਤਾ ਨਹੀਂ ਪੰਦਰਾਂ ਤਰੀਕ ਸੀ, ਪਤਾ ਨਹੀਂ ਕਿੰਨੀ ਆ।
ਹੂੰ
ਇਹ ਬਾਈ ਸਪੈਕ ਪਤਾ ਨਹੀਂ ਕਿਹੜਾ ਸੀਮਣਾ ਸੈਕਸਡ ਆ, ਉਹ ਤੋਂ ਗੱਭਣਾ ਆਪ ਬਾਈ।
ਹੂੰ ਠੀਕ ਹੈ,
ਇਹ ਹੈਗੀ ਆ ਚਾਲੀ ਇੱਕ ਸੌ ਵੀਹ ਦੀ।
ਠੀਕ ਹੈ।
ਕਹਿੰਦਾ ਮਤਲਬ ਬਾਈ ਪੂਰਾ ਰਿਕਾਰਡ ਹੈ ਇਹਨਾਂ ਬੱਚੀਆਂ ਦਾ।
ਹੂੰ
ਤੇ ਇਹਦੀ ਦੂਜੇ ਮਹੀਨੇ ਦੀ ਆਈ ਡੇਟ ਆ, ਮੰਨ ਕੇ ਚੱਲ ਪਓ ਵੀ ਦੋ ਮਹੀਨੇ ਦੇ ਲਮਸਮ ਇਹਦਾ ਟਾਈਮ ਪਿਆ ਹਲੇ ਬਾਈ।
ਠੀਕ ਹੈ।
ਸਾਰੀਆਂ ਵਧੀਆ ਬਾਈ ਉਹਦੀਆਂ ਨੇ, ਮੰਨ ਕੇ ਵੀ ਰਿਕਾਰਡ ਵਾਲੀਆਂ ਵੀ ਨੇ ਤੇ ਉੱਤੋਂ ਬੋਡੀ ਬਣਤਰ ਬਹੁਤ ਆ। ਜਿਵੇਂ ਹੁਣ ਨਵੇਂ ਫਾਰਮ ਬਣਦੇ ਨੇ ਉੱਥੇ ਇਹ ਨਹੀਂ ਹੈਗਾ ਬਾਈ ਵੀ ਇੱਕ ਉਹ ਜ਼ਰੂਰ ਆ ਬਾਈ, ਇਹ ਬੱਚੀ ਦੇ ਨਾ ਵੈਕਸੀਨ ਦੀ ਥੋੜੀ ਜਿਹਾ ਗੰਢ ਜਿਹੀ ਹੈਗੀ ਆ।
ਹੂੰ ਸਹੀ ਹੈ,
ਕਈ ਵਾਰ ਕੋਈ ਦੂਰੋਂ ਸੱਜਣ ਆਉਂਦਾ, ਅਗਲਾ ਕਹਿੰਦਾ ਸਾਨੂੰ ਦੱਸਿਆ ਨਹੀਂ ਉੱਪਰਲੇ ਪਾਸੇ ਜੇ।
ਸਹੀ, ਠੀਕ ਹੈ।
ਹਾਂ,
ਸੋ ਚੰਗੀ ਨਰੋਈ ਵੱਛੀ ਹੈ ਵੀ, ਹਵਾਨਾ ਵੀ ਫਿਕਸ ਜਿਹਾ ਰੱਖੂਗੀ।
ਬਾਕੀ ਬਈ ਇਹਨਾਂ ਦਾ ਵਜਨ, ਜਿਹੜੇ ਦੂਜੀਆਂ ਤਿੰਨ ਨੇ ਉਹ ਵੀ ਇਹਨਾਂ ਦੀ ਬਣਤਰ ਦੀਆਂ ਨੇ।
ਹੂੰ ਠੀਕ ਹੈ।
ਹੁਣ ਜਿਵੇਂ ਕੱਲ ਇੱਕ ਸੱਜਣ ਆਏ ਸੀ ਸਪੈਸ਼ਲੀ ਗੁਰਦਾਸਪੁਰ ਦੀ, ਇੱਕੋ ਹੀ ਬੱਚੀ ਲੈ ਕੇ ਗਏ ਨੇ ਉਹ।
ਅੱਛਾ।
ਹੁਣ ਇਹਦਾ ਢਾਂਚਾ ਦੇਖੀ ਬਾਈ, ਜਿੱਦਣ ਇਹਨੇ ਤਿਆਰ ਹੋਣਾ,
ਹੂੰ ਜਿਹੜੀ ਇਹ ਵਾਈਟ ਫੇਸ ਵਾਲੀ ਵੱਛੀ ਹੈ ਬਈ?
ਬਹੁਤ ਵਧੀਆ ਬੱਚੀ। ਇਹ ਬਾਈ ਚੌਗੀ ਆ।
ਹੂੰ
ਇਹਦਾ ਅੱਜ ਵਾਲਾ ਰੇਟ ਬਾਈ ਪਚਾਨਵੇਂ ਹਜ਼ਾਰ ਰੁਪਿਆ। ਇਹਦੇ ਦਿਨ ਮਹੀਨਾ ਮੰਨ ਕੇ ਲਵੇ, ਕਿਉਂਕਿ ਪੱਚੀ ਦਿਨ ਇਹਦੇ ਬਾਈ ਕਨਫਰਮ ਹਲੇ ਪਏ ਆ।
ਹੂੰ
ਇੱਕ ਮਹੀਨਾ ਮੰਨ ਕੇ ਲੈ ਲੈ ਵੀ ਕਈ ਵਾਰ ਪੰਜ ਚਾਰ ਦਿਨ, ਕਿਉਂਕਿ ਹੁਣ ਇੱਥੇ ਦਾਣਾ ਦੂਣਾ ਖਾਂਦੀਆਂ ਕਰਕੇ ਨਾ ਸਵੈਲਿੰਗ ਜੀ ਸੁੱਟਣ ਲੱਗ ਗਈ।
ਠੀਕ ਹੈ। ਹੂੰ
ਪੱਚੀ ਦਿਨ ਇਹਦੇ ਕਨਫਰਮ ਰਹਿੰਦੇ ਆ ਹਲੇ।
ਠੀਕ ਹੈ। ਕਮਾਲ ਆ।
ਚਾਰ ਦੰਦ ਆ ਬਾਈ ਇਹ।
ਠੀਕ ਹੈ। ਇਹ ਅੱਗੇ ਕੁਛ ਗਾਵਾਂ ਦੁੱਧ ਵਾਲੀਆਂ। ਪ੍ਰਦੀਪ, ਇਹ ਗਾਂ ਜਿਹੜੀ ਇਦੋਂ ਅੱਗੇ ਖੜੀ ਹੈ?
ਇਹ ਬਾਈ ਦੂਜਾ ਦੂਜਾ ਸੂਆ ਬੱਚੇ ਨੇ ਨਾ, ਚ ਇੱਕ ਤੀਜਾ ਸੂਆ ਵਹਿੜ ਆ, ਉਹ ਲਾਸਟ ਕੋਲੇ ਉਧਰ ਆ ਗਈ।
ਹੂੰ ਠੀਕ ਹੈ।
ਤੇ ਇਹ ਬੱਚੀ ਨੇ ਬਾਈ ਜਿਹੜਾ ਜੈਨੂਅਨ ਦੁੱਧ ਦਿੱਤਾ, ਪੱਚੀ ਛੱਬੀ ਕਿਲੋ ਦੁੱਧ ਦਿੱਤਾ ਹੋਇਆ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਦਿਨ ਬਾਈ ਨਾ ਸੂਣ ਵਾਲੀ ਆ ਬਾਈ ਜਗਜੀਤ।
ਅੱਛਾ, ਇਹ ਗੱਭਣੀ ਹੈ।
ਹਾਂ ਬਾਈ, ਸਾਰੀਆਂ ਹੀ ਗੱਭਣਾਂ ਨੇ।
ਠੀਕ ਹੈ, ਠੀਕ ਹੈ।
ਖੋਲ ਬਤਨ
ਖੋਲੀ ਇਹਨੂੰ।
ਦੁੱਧ ਬਾਈ ਇਹ ਸਤਾਈ ਅਠਾਈ ਕਿਲੋ ਤੋਂ ਤਾਂ ਡਿੱਗਦੀ ਕੋਈ ਨਹੀਂ।
ਹੂੰ
ਬਾਕੀ ਸਾਰੇ ਨਵੇਂ ਜਾਨਵਰ ਨੇ,
ਇਧਰੋਂ ਮੈਟ ਤੇ ਚੜਾ ਲਈ ਬਈ।
ਬਹੁਤ ਵਧੀਆ ਬਾਈ ਅੱਡਰ ਕੁਆਲਿਟੀ ਦੀ ਆ। ਛੇ ਦੰਦ ਆ ਬਾਈ, ਦੂਜਾ ਸੂਆ।
ਠੀਕ ਹੈ,
ਤੇ ਇਹ ਬੱਚੀ ਬਾਈ ਆਪਾਂ ਦੇ ਦਾਂਗੇ ਇੱਕ ਲੱਖ ਤੇ ਵੀਹ ਹਜ਼ਾਰ ਰੁਪਏ ਦੀ।
ਠੀਕ ਹੈ।
ਹਾਂ, ਬਸ ਬਸ ਬਸ। ਵੇਖਣ ਵਾਲਾ ਬੰਦਾ ਬਾਈ ਇਹਦਾ ਢਾਂਚਾ ਇਦਾਂ ਦਾ ਵੀ ਅਗਲਾ ਪਲੂਣ ਕਹੂ ਇਹਨੂੰ ਵੀ ਫਸਟ ਟਾਈਮਰ ਆ।
ਹੂੰ।
ਕੋਈ ਜੋੜਾ ਬਾਈ ਜਾਂਦਾ, ਜੋੜੇ ਦੀ ਪਹੁੰਚ ਕਰ ਦਿਆਂਗੇ।
ਠੀਕ ਹੈ।
ਪਹਿਲਾਂ ਵੀ ਆਪਾਂ ਕਹਿੰਦੇ ਸੀ ਵੀ ਉੱਤੇ ਇਹਦਾ ਬਾਈ ਹਫਤਾ ਪਿਆ ਹਲੇ, ਤੇ ਥੱਲੋਂ ਬਹੁਤ ਵਧੀਆ ਹੈਗੀ ਥੱਲੋਂ।
ਹੂੰ।
ਤੋਰ ਪੁੱਤ।
ਇਹ ਅੱਗੇ ਜਿਹੜੀ ਗਾਂ ਤੋਰ ਰਿਹਾ ਬਾਈ,
ਇਹਨੇ ਬਾਈ ਅਠਾਈ ਉਨੱਤੀ ਕਿਲੋ ਦੁੱਧ ਦਿੱਤਾ ਹੈ। ਇਹ ਵੀ ਫਿਕਸ ਹਵਾਨੇ ਦੀ ਆ ਬਿਲਕੁਲ। ਤੇ ਹਾਂ, ਗੱਬਣਾ ਨੇ ਬਾਈ ਸਾਰੀਆਂ।
ਇਹ ਗੱਭਣ ਹੈ ਵੀ? ਠੀਕ ਹੈ।
ਅਡਰ ਕੁਆਲਿਟੀ ਬਾਈ ਇਹਨਾਂ ਦੀ ਸਾਰੀਆਂ ਦੀ ਟੌਪ ਆ, ਨਾੜਾਂ ਨੂੜਾਂ ਲੇਵੇ ਤੇ ਹੋਰ ਜਿੰਨਾ ਵੀ ਬਾਈ ਇਹ ਹਵਾਨਾ ਬਣਾਊ ਬੱਚੀ ਬਿਲਕੁਲ ਅੱਗੇ ਨੂੰ ਐਨ ਅੱਗੇ ਪਿੱਛੇ ਦਾ ਇਹ ਲੇਵੇ ਹੀ ਲਾਊ।
ਇਹ ਕੀ ਭਾਅ ਦਾ?
ਇਹ ਵੀ ਇੱਕ ਲੱਖ ਵੀਹ ਹਜ਼ਾਰ ਦੀ ਦੇ ਦਾਂਗੇ ਬਾਈ, ਜੋੜੇ ਦੀ ਪਹੁੰਚ ਕਰ ਦਾਂਗੇ ਜਿਹੜਾ ਆਪਾਂ ਪਹਿਲਾਂ ਬੱਚੀਆਂ ਦਿਖਾਈਆਂ ਨੇ।
ਹੂੰ।
ਹਾਂ, ਦੋ ਲੱਖ ਤੇ ਚਾਲੀ ਹਜ਼ਾਰ ਰੁਪਏ ਦੀ ਜੋੜੇ ਦੀ ਪਹੁੰਚ ਕਰ ਦਿਆਂਗੇ ਦੋ ਸੌ ਕਿਲੋਮੀਟਰ ਤੱਕ।
ਠੀਕ ਹੈ। ਠੀਕ ਹੈ।
ਲਾ ਪੁੱਤ ਉੱਥੇ ਲਾ। ਇਹਦੀ ਅੱਡਰ ਦੀ ਕੁਆਲਿਟੀ ਬਾਈ ਬਹੁਤ ਸ਼ਾਨਦਾਰ। ਦੇਖ ਬਾਈ ਇਹਦੇ
ਹੂੰ।
ਹਲੇ ਤਾਂ ਐ ਮੰਨ ਲਾ ਵੀ ਬਿਲਕੁਲ ਪੋਲਾ ਪਿਆ ਰੂ ਵਰਗਾ ਹੈ ਨਾ।
ਠੀਕ ਹੈ। ਇਹ ਤੋਂ ਅੱਗੇ ਗਾਂ ਜਿਹੜੀ?
ਇਹਨੇ ਬਾਈ ਇਹ ਅਠਾਈ ਨੰਬਰ ਟੈਗ ਆ ਤੇ ਦੁੱਧ ਇਹਨੇ ਦਿੱਤਾ ਹੋਇਆ ਮੰਨ ਕੇ ਤੀਹ ਪਲੱਸ।
ਹੂੰ।
ਇਹਦੇ ਵੀ ਦਿਨ ਅੱਜ ਦਸ ਬਾਰਾਂ ਪਏ ਆ ਬਾਈ। ਇਹ ਮੰਨ ਕੇ ਇੱਕ ਲੱਖ ਤੇ ਤੀਹ ਹਜ਼ਾਰ ਦੀ ਬੈੜ ਆਪਾਂ ਦੇ ਦਿਆਂਗੇ ਬਾਈ।
ਹੂੰ।
ਹਫਤੇ ਤੋਂ ਮੰਨ ਕੇ ਵੀ ਮੇਨ ਬੱਚੀਆਂ ਨੂੰ ਕੱਲੀਆਂ ਨੂੰ, ਹੀਫਰਾਂ ਨੂੰ ਛੱਡ ਕੇ ਦਸ ਤੋਂ ਪੰਦਰਾਂ ਦਿਨਾਂ ਦੇ ਵਿੱਚ ਹੀ ਸੂਣ ਵਾਲੇ ਜਾਨਵਰ ਨੇ ਸਾਰੇ ਬਾਈ। ਅਠਾਈ ਨੰਬਰ ਟੈਗ ਹੈ ਇਹਦੇ।
ਹੂੰ।
ਕੁਆਲਿਟੀ ਸਾਰੇ ਜਾਨਵਰ ਬਰੀਡ ਵਾਲੇ ਜਾਨਵਰ ਆ ਬਾਈ।
ਕਮਾਲ ਆ ਬਈ।
ਮੋੜ ਪੁੱਤ, ਤੀਹ ਪਲੱਸ ਮੰਨ ਕੇ ਲੈ ਲੈ ਬਾਈ ਜਿੰਨੇ ਮਰਜ਼ੀ। ਇਹ ਬੈੜ ਬਾਈ ਤੀਜਾ ਸੂਆ ਸੂੰਦੀ ਆ।
ਇਹ ਤੋਂ ਅੱਗੇ? ਹੂੰ।
ਦੁੱਧ ਇਹਦਾ ਬਹੁਤ ਸੋਹਣਾ ਦਿੱਤਾ, ਬੱਤੀ ਤੇਤੀ ਕਿਲੋ ਦੁੱਧ ਇਹਦਾ ਚਵਾਇਆ ਹੋਇਆਗਾ। ਤੇ ਰੇਟ ਇਹਦਾ ਅੱਜ ਵਾਲਾ ਜਿਹੜਾ ਵਾਜਬ ਰੇਟ ਆ ਸਤਾਸੀ ਹਜ਼ਾਰ ਰੁਪਏ ਬਾਈ।
ਠੀਕ ਹੈ।
ਤੋਰ ਬਾਈ ਉਹਨੂੰ ਕਾਨੂੰ। ਇਹਦਾ ਬਾਈ ਜਿਹੜਾ ਕੰਨ ਆ ਇਹ ਕੁਦਰਤੀ ਮਗਰੋਂ ਹੀ ਮੁੜ ਕੇ ਨਾਲ ਹੀ ਲੱਗਾ ਹੋਇਆ। ਕਈ ਵਾਰ ਕੋਈ ਵੀਡੀਓ 'ਚ ਕਹਿ ਦਿੰਦਾ ਵੀ ਕਿਤੇ ਵੀ ਟੁੱਟਿਆ ਹੋਇਆ, ਉਹ ਬੈਕ ਸਾਈਡ ਹੀ ਨਾਲ ਹੀ ਚਿਪਕਿਆ ਜਿਹਾ ਹੋਇਆ।
ਠੀਕ ਹੈ, ਬੈਕ ਸਾਈਡ ਨੂੰ ਹੈ। ਠੀਕ ਹੈ।
ਤੀਜਾ ਸੂਆ ਸੂੰਦੀ ਆ ਬਾਈ ਇਹ।
ਠੀਕ ਹੈ।
ਆ ਬੱਚੀ ਤੋਰ ਕੇ ਲਿਆ।
ਹਾਂ, ਇਹ ਤੋਂ ਅੱਗੇ ਪ੍ਰਦੀਪ ਬਾਹਾਂ ਬਸ ਸਹੀ ਇੱਥੇ ਖੜੀਆਂ ਨੇ।
ਅੱਗੇ ਬਾਈ ਦਿਖਾਈ ਦੇ ਨੇ ਥੋੜੀਆਂ ਕੱਚੀਆਂ ਨੇ ਬੈੜਾਂ। ਖੜ ਜਾ ਪੁੱਤ ਇੱਕ ਮਿੰਟ। ਇਹਨੇ ਬੈੜ ਨੇ ਬਾਈ ਤੀਹ ਪਲੱਸ ਦੁੱਧ ਦਿੱਤਾ ਹੋਇਆ। ਪਿਛਲੇ ਸਾਲ ਆਪਣੇ ਕੋਲੋਂ ਗਈ ਸੀ ਇਹ ਬੈੜ ਤੇ ਉਦੋਂ ਸਤਾਈ ਅਠਾਈ ਕਿਲੋ ਦੁੱਧ ਸੀਗਾ ਇਹਦੇ ਥੱਲੇ। ਤੇ ਇਹਦਾ ਅੱਜ ਵਾਲਾ ਰੇਟ ਆ ਜਿਹੜਾ ਬਾਨਵੇਂ ਹਜ਼ਾਰ ਦੀ ਵੈੜ ਦੇ ਦਿਆਂਗੇ ਬਾਈ। ਆਪਾਂ ਪਹਿਲਾਂ ਵੀ ਦੱਸਿਆ ਬਾਈ ਰੇਟ ਤਾਂ ਮੰਨ ਕੇ ਵੀ ਇਹ ਬੱਚੀ ਇੱਕ ਪੰਜ ਦੀ ਦੇਵਾਂਗੇ ਬਾਈ।
ਠੀਕ ਹੈ।
ਤੇ ਸਾਰੇ ਤਰ੍ਹਾਂ ਦੇ ਰੇਟ ਆ, ਕਹਿੰਦਾ ਮਤਲਬ ਪਚਾਸੀ ਹਜ਼ਾਰ ਤੋਂ ਲੈ ਕੇ ਵੱਡੀਆਂ ਬੱਚੀਆਂ ਨੇ ਜਿਵੇਂ ਦੋ ਦੋ ਲੱਖ ਦੇ ਭਾਅ ਵੀ ਨੇ ਬਾਈ।
ਤੇ ਝੋਟੀ ਬਾਈ ਤਾਜੀ ਸੂਈ ਸੀ, ਬੋਲਿਓ ਖਾਲੀ ਆ, ਤੇ ਆਪਣੇ ਅੰਕਲ ਹੋਰੀਆਂ ਨੂੰ ਸੇਲ ਕੀਤੀ ਆ।
ਝੋਟੀ ਦੀ ਕੀ ਡਿਟੇਲ ਆ ਪ੍ਰਦੀਪ? ਹੂੰ
ਬਾਕੀ ਝੋਟੀਆਂ ਅੰਦਰ ਨੇ, ਕਰਾ ਦਿੰਦੇ ਆ ਗੱਲ ਤੁਹਾਡੀ।
ਠੀਕ ਹੈ। ਅੱਛਾ, ਇਹ ਸੇਲ ਕਰਤੀ ਆਪਾਂ।
ਹਾਂਜੀ।
ਸਤਿ ਸ਼੍ਰੀ ਅਕਾਲ ਬਾਈ ਜੀ,
ਸਤਿ ਸ੍ਰੀ ਅਕਾਲ ਜੀ ਬਾਈ ਜੀ, ਸਾਰੇ ਵੀਰਾਂ ਨੂੰ, ਦੇਖਦਿਆਂ ਨੂੰ ਵੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਜੀ।
ਮੇਰਾ ਨਾਮ ਲਛਮਣ ਸਿੰਘ ਹੈ ਜੀ, ਪਿੰਡ ਖੋਖਰ ਹੈ ਜੀ।
ਖੋਖਰ ਪਿੰਡ ਮਾਨਸਾ ਜ਼ਿਲ੍ਹੇ ਦਾ?
ਨਹੀਂ ਜੀ, ਇਹ ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈ ਜੀ, ਚੌਕ ਇਹਦੇ ਨਾਲ ਹੈ ਜੀ।
ਅੱਛਾ, ਇਹ ਝੋਟੀ ਫਿਰ ਆਪਾਂ, ਠੀਕ ਹੈ, ਇਹਦਾ ਨਾਮ, ਵੀਰ ਦਾ ਨਾਮ ਗੁਰਪ੍ਰੀਤ।
ਹਾਂਜੀ, ਰਾਮਪੁਰਾ ਫੂਲ ਕੋਲੇ। ਇਹ ਮੇਰਾ ਬੇਟਾ ਹੈ ਜੀ ਗੁਰਪ੍ਰੀਤ ਸਿੰਘ, ਇਹਦਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਅੱਛਾ, ਪਸ਼ੂ ਫਿਰ ਤੁਸੀਂ ਘਰੇ ਕਾਫੀ ਰੱਖਦੇ ਹੋ?
ਹਾਂਜੀ, ਸਾਡੇ ਕੋਲੇ ਅਠਾਰਾਂ ਵੀਹ ਗਾਈਆਂ ਜੀ, ਤੇ ਕੁਛ ਗਾਈਆਂ ਤਾਂ ਅਸੀਂ ਪੰਜ ਛੇ ਪਸ਼ੂ ਇਦੋਂ ਪਹਿਲਾਂ ਬਾਈ ਪ੍ਰਦੀਪ ਤੋਂ ਲੈ ਕੇ ਗਏ ਆ ਜੀ।
ਅੱਛਾ, ਠੀਕ ਹੈ,
ਹਾਂ, ਸੂਣ ਵਾਲੇ ਪਸ਼ੂ ਵੀ ਲੈ ਗਏ ਸੀ ਗੱਭਣ ਇਹਨਾਂ ਤੋਂ, ਤੇ ਸੂਏ ਹੋਏ ਪਸ਼ੂ ਵੀ ਲੈ ਕੇ ਗਏ ਆ ਪਹਿਲਾਂ।
ਠੀਕ ਹੈ,
ਕਈ ਵਾਰੀ ਆਏ ਆ ਅਸੀਂ, ਪਿਛਲੇ ਸਾਲ ਕੁ ਹੋ ਗਿਆ ਸਾਨੂੰ ਇਹਨਾਂ ਕੋਲੇ ਆਉਂਦਿਆਂ ਨੂੰ।
ਠੀਕ ਹੈ, ਠੀਕ ਹੈ। ਅੱਛਾ, ਕਿਵੇਂ ਨਿਕਲਦੇ ਆ ਪਸ਼ੂ ਜਿਹੜੇ ਲੈ?
ਤੇ ਪਸ਼ੂ ਵਧੀਆ ਬਾਈ, ਜਿਵੇਂ ਗੱਲ ਦੱਸਤੀ ਉਵੇਂ ਨਿਕਲਦੇ ਆ, ਕੋਈ ਗਲਤ ਨਹੀਂ ਨਿਕਲਿਆ, ਕੋਈ ਝੂਠ ਬੋਲ ਕੇ ਨਹੀਂ ਦਿੱਤਾ, ਕੋਈ ਸਾਨੂੰ ਬੱਚਾ ਲਾ ਕੇ ਇਹਨੇ ਪਸ਼ੂ ਨੇ ਅੱਜ ਤੱਕ ਦਿੱਤਾ ਵੀ ਜਿਵੇਂ ਮੰਡੀਆਂ 'ਚ ਲਾ ਕੇ ਦੇ ਦਿੰਦੇ ਆ।
ਹੂੰ ਠੀਕ ਹੈ। ਅੱਛਾ ਅੱਛਾ,
ਜਿਵੇਂ ਦੱਸਿਆ, ਜਿੰਨਾ ਦੁੱਧ ਦੱਸਿਆ ਓਨਾ ਦੁੱਧ ਦਿੰਦੀਆਂ ਰਹੀਆਂ ਬਾਈ ਗਾਈਆਂ।
ਹੂੰ ਯਾਨੀ ਵਿਸ਼ਵਾਸ ਜਿਹਾ ਬਣਿਆ ਹੋਇਆ ਪੂਰਾ।
ਵਿਸ਼ਵਾਸ ਜਿਹਾ ਬਣਿਆ। ਅੱਜ ਵੀ ਬਾਈ ਅਸੀਂ ਕਿਸੇ ਨੂੰ ਨਾਲ ਨਹੀਂ ਲਿਆਏ, ਕਿਸੇ ਨੂੰ ਹੋਰ ਨਹੀਂ, ਅਸੀਂ ਤਾਂ ਧਾਰ ਵੀ ਨਹੀਂ ਸੀ ਕੱਢਣ ਜਾਣਦੇ, ਤੇ ਵਿਸ਼ਵਾਸ ਤੇ ਇਹ ਝੋਟੀ ਲਈ ਹੈ ਇਹ ਤੋਂ ਘਰੇ ਦੁੱਧ ਪੀਣ ਵਾਸਤੇ।
ਹਾਂ, ਅੱਛਾ, ਠੀਕ ਹੈ,
ਹਾਂ, ਫੋਨ ਕਰਕੇ ਪੁੱਛ ਲੈਂਦੇ ਹਾਂ ਤੇ ਆ ਕੇ ਲੈ ਜਾਂਦੇ ਹਾਂ ਬਾਈ, ਕਈ ਵਾਰੀ ਪਸ਼ੂ ਲੈ ਗਏ ਸੀ।
ਠੀਕ ਹੈ।
ਤੇ
ਅੱਛਾ, ਇੱਕ ਚੀਜ਼ ਮੈਂ ਹੋਰ ਜਿਹੜੀ ਤੁਹਾਡੇ 'ਚ ਦੇਖ ਰਿਹਾ ਵੀ ਜਿਵੇਂ ਤੁਹਾਡਾ ਬੇਟਾ ਵੀ ਨਾਲ ਹੈ, ਘੱਟ ਹੀ ਪਿਓ ਪੁੱਤ ਦੀ ਜੋੜੀ ਅੱਜ ਕੱਲ੍ਹ ਪਸ਼ੂ ਖਰੀਦਦੀ ਮਿਲੂਗੀ। ਤੁਹਾਡਾ ਫਿਰ ਰੁਝਾਨ ਹਜੇ ਪਸ਼ੂਆਂ ਵਾਲੇ ਪਾਸੇ ਹੈਗਾ ਹੀ ਹੈ,
ਹਾਂਜੀ, ਅਸੀਂ ਪਸ਼ੂਆਂ ਤੇ ਨਿਰਭਰ ਹੈ ਜੀ ਖੇਤੀ ਦੇ ਨਾਲ। ਸਾਡੇ ਕੋਲੇ ਪਸ਼ੂ ਰੱਖੇ ਹੋਏ ਆ, ਗਾਈਆਂ ਜੀ ਜ਼ਿਆਦੇ।
ਜ਼ਿਆਦਾ ਗਾਵਾਂ ਰੱਖਦੇ।
ਹਾਂਜੀ, ਇਹ ਘਰੇ ਦੁੱਧ ਪੀਣ ਵਾਸਤੇ, ਬੱਚੇ ਨਹੀਂ ਪਸੰਦ ਕਰਦੇ ਜੀ, ਕਹਿੰਦੇ ਦਹੀਂ ਵਧੀਆ ਨਹੀਂ ਬਣਦੀ ਗਾਈਆਂ ਦੇ ਦੁੱਧ ਦੀ, ਤਾਂ ਘਰੇ ਦੁੱਧ ਰਿੜਕਣ ਵਾਸਤੇ, ਪੀਣ ਵਾਸਤੇ ਮੱਝ ਲਈ ਹੈ।
ਅੱਛਾ ਅੱਛਾ, ਠੀਕ ਹੈ,
ਵੀ ਨਾਲ ਹੌਲੀ ਹੌਲੀ ਇਹਨੂੰ ਬਾਈ ਨੂੰ ਪ੍ਰਦੀਪ ਨੂੰ ਦੇਖ ਕੇ ਵੀ ਕੁਛ ਪੰਜ ਚਾਰ ਆਪਾਂ ਨਾਲ ਮੱਝਾਂ ਰੱਖ ਲਾਂਗੇ, ਵੀ ਇਸ ਤਰ੍ਹਾਂ ਹੀ ਸਾਡਾ ਰੁਝਾਨ ਜਿਹਾ ਵਧਿਆ ਪਸ਼ੂਆਂ ਕੰਨੀ।
ਅੱਛਾ, ਠੀਕ ਹੈ।
ਹਾਂਜੀ।
ਮਤਲਬ ਇਹ ਝੋਟੀ ਆਪਾਂ ਹੁਣ ਘਰੇ ਰੱਖਣ ਲਈ ਖਰੀਦ ਲਈ ਹੈ।
ਹੂੰ ਕਿੰਨੇ ਦੱਸਿਆ ਵੀ
ਠੀਕ ਹੈ ਦੋਸਤੋ, ਤੋਰ ਕੇ ਤੁਹਾਨੂੰ ਦਿਖਾ ਦਈਏ। ਝੋਟੀ ਬਾਈ ਜੀ ਹੋਰਾਂ ਨੇ ਖਰੀਦ ਲਈ ਹੈ। ਵੈਸੇ ਇਹ ਵਿਕੀ ਹੋਈ ਝੋਟੀ, ਸਿਰਫ ਸ਼ੌਂਕ ਪੂਰਾ ਕਰ ਦਿਆਂਗੇ ਕਿਉਂਕਿ ਇਹ ਭਰਾ ਵੀਡੀਓ ਵੀ ਦੇਖਦੇ ਆ ਤੇ ਇੱਥੋਂ ਪਸ਼ੂ ਵੀ ਬਾਈ ਕਹਿੰਦਾ ਵੀ ਅਸੀਂ ਪਹਿਲਾਂ ਵੀ ਜਿਹੜੇ ਉਹ ਲੈ ਕੇ ਗਏ ਆ, ਪੰਜ ਛੇ ਗਾਵਾਂ ਇਹ ਤੋਂ ਪਹਿਲਾਂ ਲੈ ਗਏ ਆ ਤੇ ਅੱਜ ਇਹਨਾਂ ਨੇ ਇਹ ਮੱਝ ਜਿਹੜੀ ਬਾਈ ਪ੍ਰਦੀਪ ਤੋਂ ਖਰੀਦੀ ਹੈ। ਸੋ ਦੇਖੋ, ਝੋਟੀ ਘਰੇ ਦੁੱਧ ਪੀਣ ਵਾਸਤੇ ਇਹਨਾਂ ਨੇ ਖਰੀਦੀ ਹੈ ਤੇ ਸ਼ੌਂਕ ਹੀ ਆ ਤੁਹਾਨੂੰ ਦਿਖਾ ਰਹੇ ਆ, ਵਿਕਾਊ ਨਹੀਂ ਹੈ ਕਿਉਂਕਿ ਇਹ ਤਾਂ ਇਹਨਾਂ ਨੇ ਖਰੀਦੀ ਹੈ ਤੇ ਫਾਰਮਰ ਵੀਰ ਆਏ ਆ, ਉਹਨਾਂ ਨਾਲ ਗੱਲ ਕਰਨੀ ਬਣਦੀ ਸੀ। ਅੱਛਾ, ਗਾਵਾਂ ਜਿਹੜੀਆਂ ਫਿਰ ਉਹ ਬੰਨ੍ਹ ਕੇ ਹੀ ਰੱਖੀਆਂ ਵੀਆਂ ਕਿ ਖੁੱਲੀਆਂ ਛੱਡੀਆਂ ਵੀ?
ਨਹੀਂ ਜੀ, ਜਦੋਂ ਪੱਠੇ ਖਾਂਦੇ ਆ ਉਦੋਂ ਤਾਂ ਮਤਲਬ ਬੰਨੀਆਂ ਹੁੰਦੀਆਂ ਜੀ, ਬਸ ਉਹ ਪਾ ਦਿੰਦੇ ਆ ਸੰਗਲੀਆਂ ਜੀਆਂ ਮਾੜੀਆਂ ਮਾੜੀਆਂ, ਵੈਸੇ ਸਾਡੇ ਖੁੱਲੀਆਂ ਹੀ ਰੱਖੀਆਂ ਹੋਈਆਂ ਜੀ।
ਹਾਂ, ਅੱਛਾ ਅੱਛਾ, ਵੈਸੇ ਖੁੱਲੀਆਂ ਹੀ ਹੋਈਆਂ।
ਹਾਂਜੀ ਹਾਂਜੀ, ਦੁੱਧ ਸਾਨੂੰ ਨੈਸਲੇ ਵਾਲਿਆਂ ਦਾ ਨੰਬਰ ਮਿਲਿਆ ਹੋਇਆ ਜੀ, ਮੋਗਾ ਨੈਸਲੇ ਵਾਲਿਆਂ ਦਾ, ਉਹਦੇ ਥਰੂ ਅਸੀਂ ਸਾਡਾ ਦੁੱਧ ਘਰੋਂ ਹੀ ਜਾਂਦਾ ਜੀ ਸਾਰਾ।
ਦੁੱਧ ਫਿਰ ਡੇਅਰੀ ਤੇ ਪਾਉਣੇ ਹੋ ਕਿ ਘਰਾਂ 'ਚ? ਅੱਛਾ, ਠੀਕ ਹੈ, ਠੀਕ ਹੈ। ਮਤਲਬ ਆਮਦਨ ਉਹਦੇ ਚੋਂ ਠੀਕ ਹੋ ਰਹੀ ਹੈ?
ਬਹੁਤ ਵਧੀਆ ਜੀ। ਹਾਂ ਜੀ, ਜੇ ਆਪ ਮਿਹਨਤ ਕਰਕੇ ਮੰਨ ਲਓ, ਜੇ ਤਾਂ ਆਪਾਂ ਹੁਣ ਕਹਿ ਦਈਏ ਵੀ ਚਿੱਟੇ ਕੱਪੜੇ ਪਾ ਕੇ ਪਾਸੇ ਬਹਿ ਗਏ ਤਾਂ ਆਮਦਨ ਕਾਹਦੀ ਹੋਣੀ ਆ, ਉਹ ਤਾਂ ਤੁਹਾਨੂੰ ਪਤਾ ਹੀ ਹੈ।
ਹੂੰ ਹੂੰ।
ਵੀ ਜੇ ਖਾਣ ਪੀਣ ਦਾ ਉਹਨਾਂ ਦਾ ਆਪ ਦਾ ਦੇਖਣਾ ਹੈ, ਸਾਰੇ ਪਰਿਵਾਰ ਨੇ ਗੌਰ ਕਰਨੀ ਹੈ ਤਾਂ ਬਾਈ ਜੀ ਆਮਦਨ ਹੈਗੀ ਹੈ।
ਹਾਂ, ਫੇਰ ਆਮਦਨ ਹੈਗੀ ਹੈ।
ਹਾਂਜੀ, ਜੇ ਆਪ ਹੱਥੀਂ ਕੰਮ ਕਰਨਾ ਹੈ ਬਿਨਾਂ ਕਿਸੇ ਮਤਲਬ ਨੌਕਰ, ਚਲੋ ਸਹਾਇਕਤਾ ਨਾਲ ਰੱਖਣਾ ਪੈਂਦਾ ਪੱਠੇ ਲੱਤੇ ਲਿਆਉਣ ਵਾਸਤੇ, ਪਰ ਗੌਰ ਆਪ ਕਰਨੀ ਪੈਂਦੀ ਹੈ ਜੀ।
ਠੀਕ ਹੈ। ਹੂੰ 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 ਫਿਰ ਹੂੰ
ਜਿਵੇਂ ਅਸੀਂ ਪਹਿਲਾਂ ਠੇਕੇ ਤੇ ਲੈਂਦੇ ਸੀਗੇ ਵਾਹਣ ਜੀ, ਤੇ ਉਹਦੇ ਨਾਲੋਂ ਸਾਨੂੰ ਕੰਮ ਵਧੀਆ ਲੱਗਿਆ ਜੀ। ਜਿਵੇਂ ਵੀਹ ਪੱਚੀ ਕਿੱਲਿਆਂ ਦੀ ਖੇਤੀ ਤੀਹ ਕਿੱਲਿਆਂ ਤੱਕ ਕਰਦੇ ਸੀਗੇ ਠੇਕੇ ਤੇ ਲੈ ਕੇ, ਉਹਦੇ ਨਾਲੋਂ ਕੰਮ ਚੰਗਾ ਜੀ।
ਅੱਛਾ ਅੱਛਾ ਮਤਲਬ ਅੱਛਾ
ਕੰਬਾਈਨ ਵਗੈਰਾ ਚਲਾਉਂਦੇ ਸੀਗੇ, ਉਹਦੇ ਨਾਲੋਂ ਯਾਨੀ ਕਿ ਸਾਰੇ ਕਾਸੇ ਨਾਲੋਂ ਚੰਗਾ ਜੀ ਕੰਮ।
ਜਿਵੇਂ ਪਿੰਡ 'ਚ ਕਿਰਾਇਆ ਦਾ ਕਬੈਣ ਕਬੂਨ ਚਲਾਉਣੀ ਹੈ, ਸਾਨੂੰ ਉਦੋਂ ਕੰਮ ਸੌਖਾ ਲੱਗਦਾ ਜੀ।
ਉਵੇਂ ਅੱਛਾ, ਉਦੋਂ ਇਹ ਸੌਖਾ ਲੱਗਾ।
ਹਾਂਜੀ, ਆਪਦੇ ਖਾਤੇ 'ਚ ਪੈਸੇ ਆਉਣੇ ਆ ਤੇ
ਹਾਂ, ਬਾਕੀ ਇਹ ਵੀ ਹੈ ਬਾਈ ਪੰਦਰਾਂ ਦਿਨਾਂ ਬਾਅਦ ਪੈਸਾ ਆਈ ਜਾਂਦਾ ਹੈ ਨਾ।
ਹਾਂਜੀ, ਬਾਕੀ ਜੇ ਕਈ ਵਾਰੀ ਕੋਈ ਡਿੱਕਾ ਪੈਂਦਾ ਤਾਂ ਬਾਈ ਪ੍ਰਦੀਪ ਵਰਗੇ ਨੂੰ ਫੋਨ ਕਰਕੇ ਗਾਂ ਚੜਾ ਦੇ ਜੀ, ਉਹਦੀ ਲੱਖ ਰੁਪਈਆ ਵੱਟਿਆ ਜਾਂਦਾ ਜੀ।
ਸਹੀ ਹੈ।
ਹਾਂਜੀ
ਮਤਲਬ ਵੇਚ ਵੀ ਫਿਰ ਬਾਈ ਪ੍ਰਦੀਪ ਨੂੰ ਹੀ ਦਿੰਦੇ ਹੋ ਜਿਵੇਂ ਕਿਤੇ ਵੇਚਣਾ?
ਹਾਂਜੀ, ਫੋਨ ਕਰ ਲੈਂਦੇ ਆ ਜੀ ਬਾਈ ਪ੍ਰਦੀਪ ਨੂੰ, ਜਾਂ ਇਹਦੇ ਇੱਕ ਜਾਣਕਾਰ ਹੈ ਬੁਰਜ ਪਿੰਡ ਤੋਂ, ਲੋਕਲ ਵਪਾਰੀ ਹੈ ਜਿਵੇਂ, ਉਹਨੂੰ ਵੀ ਬਾਈ ਨੂੰ ਦਿੱਤੀ ਆ, ਉਹ ਤੋਂ ਵੀ ਲਏ ਅਸੀਂ।
ਹੂੰ ਅੱਛਾ
ਅਸੀਂ ਜਿੰਨੇ ਡੰਗਰ ਲਏ ਆ, ਅਸੀਂ ਦੋ ਬੰਦਿਆਂ ਤੋਂ ਹੀ ਲਏ ਆ ਜੀ।
ਅੱਛਾ
ਬਾ ਜਾਂ ਪ੍ਰਦੀਪ ਤੋਂ ਲਏ ਆ ਬਾਈ ਤੋਂ, ਜਾਂ ਇੱਕ ਇਹਨਾਂ ਦਾ ਹੀ ਰਿਸ਼ਤੇਦਾਰ ਹੈ ਬੁਰਜ ਪਿੰਡ ਤੋਂ ਮਹਿਮਾ, ਤੇ ਜਾਂ ਉਹ ਬਾਈ ਤੋਂ ਲਏ ਆ ਜੀ।
ਹੂੰ ਹੂੰ ਅੱਛਾ ਠੀਕ ਹੈ, ਜਾਂ ਉਸ ਬਾਈ ਤੋਂ ਲਏ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਸੋ ਦੋਸਤੋ, ਇਹ ਬਾਈ ਹੋਰਿਆਂ ਨੇ ਅੱਜ ਹੀ ਸੌਦਾ ਮੇਰੇ ਆਏ ਤੋਂ ਹੀ ਕੀਤਾ ਝੋਟੀ ਦਾ, ਤੇ ਨਾਲ ਸੋਚਿਆ ਚਲੋ ਵੀਡੀਓ ਦੇ ਵਿੱਚ ਯਾਦਾਂ ਹੀ ਹੁੰਦੀਆਂ, ਕੋਈ ਭਰਾ ਨੂੰ ਮਿਲਦੇ ਆ ਤਾਂ ਉਸ ਵੀਡੀਓ ਦੇ ਵਿੱਚ ਹਰੇਕ ਦੀਆਂ ਯਾਦਾਂ ਜਿਹੜੀਆਂ ਉਹ ਬਣੀਆਂ ਰਹਿੰਦੀਆਂ। ਸੋ ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ। ਬੇਨਤੀ ਹੈ ਵੀ ਜਿਵੇਂ ਬਾਈ ਹੋਰੀ ਆਪ ਖੁਦ ਚੱਲ ਕੇ ਆਏ, ਇਹਨਾਂ ਨੇ ਪਸ਼ੂ ਦੇਖਿਆ, ਪਸੰਦ ਕੀਤਾ ਤੇ ਫਿਰ ਸੌਦਾ ਹੋਇਆ, ਤਾਂ ਤੁਸੀਂ ਵੀ ਆ ਕੇ ਦੇਖੋ ਤੇ ਤਸੱਲੀ ਕਰਕੇ ਖਰੀਦੋ। ਬਹੁਤ ਮਿਹਰਬਾਨੀ ਵੀਡੀਓ ਬਣਾਉਣ ਲਈ।